ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਅਯੂਬ ਬਾਰੇ ਬਾਈਬਲ ਵਿੱਚੋਂ ਵਚਨ ਦੇਖਾਂਗੇ। ਅਯੂਬ ਇੱਕ ਖਰਾ ਮਨੁੱਖ ਸੀ ਜੋ ਪਰਮੇਸ਼ਰ ਤੋਂ ਡਰਦਾ ਸੀ, ਬਦੀ ਤੋਂ ਦੂਰ ਰਹਿੰਦਾ ਸੀ। ਅਯੂਬ ਭਲਾ ਮਨੁੱਖ ਸੀ, ਖਰਾ ਸੀ। ਉਹ ਪਰਮੇਸ਼ਰ ਤੋਂ ਡਰਦਾ, ਬਦੀ ਤੋਂ ਦੂਰ ਰਹਿੰਦਾ ਸੀ। ਜੋ ਮਨੁੱਖ ਪਰਮੇਸ਼ਰ ਤੋਂ ਡਰਦਾ ਹੈ, ਉਹ ਪਾਪ ਨਹੀਂ ਕਰਦਾ। ਉਸ ਦੀਆਂ ਸੱਤ ਪੁੱਤਰ ਤੇ ਤਿੰਨ ਧੀਆਂ ਜੰਮੀਆਂ। ਉਹ ਸਾਰੇ ਲੋਕਾਂ ਤੋਂ ਵੱਡਾ ਮਨੁੱਖ ਸੀ। ਉਸ ਕੋਲੇ ਮਾਲ ਡੰਗਰ ਸੀ, ਧੀਆਂ ਪੁੱਤਰ, ਨੌਕਰ ਚਾਕਰ ਸੀ। ਪਰਮੇਸ਼ਰ ਨੇ ਸ਼ੈਤਾਨ ਨੂੰ ਆਖਿਆ, ਅਨੁਮਤੀ ਦਿੱਤੀ, ਤੂੰ ਅਯੂਬ ਨੂੰ ਪਰਖ ਲੈ। ਪਰਮੇਸ਼ਰ ਨੇ ਸ਼ੈਤਾਨ ਨੂੰ ਆਖਿਆ, ਇਸ ਤਰ੍ਹਾਂ ਦਾ ਮਨੁੱਖ ਕੋਈ ਨਹੀਂ ਹੈ, ਉਸ ਦਾ ਸਭ ਕੁਝ ਤੇਰੇ ਹੱਥ ਵਿੱਚ ਹੈ, ਪਰ ਉਸ ਦੀ ਜਾਨ ਨੂੰ ਹੱਥ ਨਾ ਲਾਵੀਂ। ਤੂੰ ਉਸ ਦੀ ਜਾਨ ਨੂੰ ਕੁਝ ਨਾ ਕਰੀਂ। ਅਯੂਬ ਦੇ ਪੁੱਤਰ ਵੱਡੇ ਭਰਾ ਦੇ ਘਰ ਖਾਂਦੇ ਪੀਂਦੇ, ਘਰ ਉਹਨਾਂ ਦੇ ਉੱਪਰ ਡਿੱਗ ਗਿਆ, ਉਹ ਮਰ ਗਏ। ਤੂਫਾਨ ਆਇਆ, ਸਾਰਾ ਘਰ ਡਿੱਗ ਗਿਆ। ਜੋ ਮਾਲ ਡੰਗਰ ਸੀ ਖਤਮ ਹੋ ਗਿਆ। ਆਪਣੇ ਅਯੂਬ ਨੇ ਕੱਪੜੇ ਪਾੜੇ, ਮੇਰਾ ਸਭ ਕੁਝ ਚਲਾ ਗਿਆ, ਪਰ ਮੇਰਾ ਪਰਮੇਸ਼ਰ ਮੇਰੇ ਨਾਲ ਹੈ। ਮਾਂ ਦੇ ਪੇਟ ਵਿੱਚੋਂ ਮੈਂ ਨੰਗਾ ਆਇਆ, ਨੰਗਾ ਹੀ ਚਲਾ ਜਾਵਾਂਗਾ, ਅਯੂਬ ਨੇ ਆਖਿਆ। ਪਰਮੇਸ਼ਰ ਨੇ ਦਿੱਤਾ, ਉਸ ਨੇ ਵਾਪਸ ਲੈ ਲਿਆ, ਉਸ ਦਾ ਨਾਮ ਮੁਬਾਰਕ ਹੋਵੇ। ਹਰ ਹਾਲਤ ਵਿੱਚ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਹੈ, ਉਸ ਦੀ ਮਹਿਮਾ ਕਰਨੀ ਚਾਹੀਦੀ ਹੈ, ਉਹ ਪਰਮੇਸ਼ਰ ਦੀ ਇੱਛਾ ਹੈ। ਅਯੂਬ ਨੇ ਕਦੇ ਵੀ ਆਪਦੇ ਮੂੰਹ ਚੋਂ ਪਰਮੇਸ਼ਰ ਨੂੰ ਕਦੇ ਮਾੜਾ ਨਹੀਂ ਸੀ ਆਖਿਆ। ਉਸਨੇ ਇਹ ਨਹੀਂ ਆਖਿਆ ਸੀ, ਤੂੰ ਪਰਮੇਸ਼ਰ ਮੇਰਾ ਸਭ ਕੁਝ ਖੋਹ ਲਿਆ, ਸਾਰਾ ਕੁਝ ਨਸ਼ਟ ਕਰ ਦਿੱਤਾ। ਅਯੂਬ ਨੇ ਪਰਮੇਸ਼ਰ ਨੂੰ ਮਾੜਾ ਕਦੇ ਨਹੀਂ ਆਖਿਆ, ਮਿਹਣਾ ਨਹੀਂ ਸੀ ਮਾਰਿਆ। ਪਰ ਅਯੂਬ ਨੂੰ ਜਦੋਂ ਬਿਮਾਰੀ ਆਈ, ਸਿਰ ਤੋਂ ਲੈ ਕੇ ਪੈਰ ਦੀ ਤਲੀ ਤੱਕ ਫੋੜਿਆਂ ਨਾਲ ਭਰ ਗਿਆ। ਅੱਗੇ ਅਸੀਂ ਵਚਨ ਦੇਖਦੇ ਹਾਂ, ਸੁੱਖ ਵਿੱਚ ਤਾਂ ਸਾਰੇ ਧੰਨਵਾਦ ਕਰਦੇ ਨੇ, ਪਰ ਦੁੱਖ ਵਿੱਚ ਕੌਣ ਧੰਨਵਾਦ ਕਰਦਾ ਹੈ, ਇਹ ਵੇਖਣਾ ਹੈ। ਅਯੂਬ ਨੇ ਕਦੇ ਵੀ ਪਰਮੇਸ਼ਰ ਨੂੰ ਮਿਹਣਾ ਨਹੀਂ ਸੀ ਮਾਰਿਆ, ਪਰ ਸਾਡੇ ਜੀਵਨ ਵਿੱਚ ਕਸ਼ਟ ਪਰੇਸ਼ਾਨੀ ਦੀ ਹਾਲਤ ਜਦੋਂ ਆਉਂਦੀ ਹੈ ਤਾਂ ਅਸੀਂ ਪਰਮੇਸ਼ਰ ਨੂੰ ਆਖਦੇ ਹਾਂ, ਪਰਮੇਸ਼ਰ ਤੂੰ ਸਾਡੇ ਨਾਲ ਮਾੜਾ ਕੀਤਾ। ਅਯੂਬ ਨੇ ਪਰਮੇਸ਼ਰ ਦੇ ਵਿਰੁੱਧ ਕਦੇ ਪਾਪ ਨਹੀਂ ਸੀ ਕੀਤਾ। ਉਸ ਨੇ ਠਿਕਰਾ ਲਿਆ ਔਰ ਆਪਣੇ ਆਪ ਨੂੰ ਖੁਰਚਣ ਲੱਗ ਪਿਆ, ਸਵਾਹ ਦੇ ਵਿੱਚ ਬੈਠ ਗਿਆ। ਉਸ ਦੀ ਪਤਨੀ ਨੇ ਆਖਿਆ, ਹਜੇ ਵੀ ਤੂੰ ਆਪਣੀ ਖਰਾਈ ਨੂੰ ਫੜਿਆ ਹੋਇਆ ਹੈ, ਪਰਮੇਸ਼ਰ ਨੂੰ ਛੱਡ ਦੇ ਔਰ ਮਰ ਜਾ। ਉਸ ਦੀ ਪਤਨੀ ਵੀ ਉਸ ਨੂੰ ਛੱਡ ਕੇ ਚਲੀ ਗਈ। ਉਸ ਨੂੰ ਮਾੜਾ ਆਖਣ ਲੱਗ ਪਈ ਸੀ। ਸਾਰੇ ਲੋਕ ਉਸ ਨੂੰ ਛੱਡ ਕੇ ਚਲੇ ਗਏ। ਅੱਗੇ ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਪਰਮੇਸ਼ਰ ਸਾਨੂੰ ਕਦੇ ਵੀ ਤਿਆਗਦਾ ਨਹੀਂ, ਨਾ ਹੀ ਛੱਡਦਾ ਹੈ। ਫਿਰ ਵੀ ਅਯੂਬ ਨੇ ਪਾਪ ਨਹੀਂ ਕੀਤਾ। ਉਸ ਨੇ ਆਪਣੀ ਪਤਨੀ ਨੂੰ ਆਖਿਆ, ਤੂੰ ਕਿਵੇਂ ਝੱਲੀਆਂ ਤੀਵੀਆਂ ਵਾਂਗੂ ਬੋਲਦੀ ਹੈ? ਚੰਗਾ ਚੰਗਾ ਤਾਂ ਪਰਮੇਸ਼ਰ ਤੋਂ ਲਈਏ, ਅਗਰ ਬੁਰਾ ਆਇਆ ਤਾਂ ਅਸੀਂ ਨਾ ਲਈਏ। ਇਹ ਹੈ ਉਸ ਦਾ ਵਿਸ਼ਵਾਸ। ਸਾਡੇ ਪਰਮੇਸ਼ਰ ਨੂੰ ਪਤਾ ਹੈ ਸਾਡੇ ਲਈ ਕੀ ਚੰਗਾ ਹੈ, ਕੀ ਮਾੜਾ ਹੈ। ਸਾਡੀ ਨਜ਼ਰ ਵਿੱਚ ਮਾੜਾ ਹੋ ਸਕਦਾ ਹੈ, ਪਰ ਯੀਸ਼ੂ ਮਸੀਹ ਪਰਮੇਸ਼ਰ ਸਾਡੇ ਜੀਵਨ ਵਿੱਚ ਜੋ ਕਰਦਾ ਹੈ ਸੋ ਚੰਗਾ ਕਰਦਾ ਹੈ। ਅਸੀਂ ਗਲਤ ਰਸਤੇ ਤੇ ਚੱਲਦੇ ਹਾਂ ਤਾਂ ਉਹ ਸਾਨੂੰ ਤਾੜਨਾ ਦਿੰਦਾ ਹੈ। ਮਾੜਾ ਪਰਮੇਸ਼ਰ ਸਾਡੇ ਨਾਲ ਨਹੀਂ ਕਰਦਾ, ਅਗਰ ਕਰਦਾ ਤਾਂ ਸਾਡੇ ਲਈ ਭਲਾਈ ਹੁੰਦੀ ਹੈ। ਅੱਗੇ ਅਸੀਂ ਦੇਖਦੇ ਹਾਂ, ਅਯੂਬ ਨੇ ਕਦੇ ਪਾਪ ਨਹੀਂ ਕੀਤਾ ਆਪਣੇ ਮੂੰਹ ਨਾਲ।
ਅਸੀਂ ਆਪਣੇ ਸਰੀਰ ਨਾਲ ਵੀ ਪਾਪ ਕਰਦੇ ਹਾਂ, ਬੁੱਲਾਂ ਨਾਲ ਵੀ ਪਾਪ ਕਰਦੇ ਹਾਂ, ਪਰ ਅਯੂਬ ਨੇ ਨਹੀਂ ਕਦੇ ਵੀ ਪਾਪ ਕੀਤਾ। ਸਾਨੂੰ ਵੀ ਪਰਮੇਸ਼ਰ ਦੇ ਵਿਰੁੱਧ ਪਾਪ ਨਹੀਂ ਕਰਨਾ ਚਾਹੀਦਾ। ਅਯੂਬ ਨੂੰ ਪਰਮੇਸ਼ਰ ਨੇ ਪਹਿਲਾਂ ਤੋਂ ਜ਼ਿਆਦਾ ਆਸ਼ੀਸ਼ ਦਿੱਤੀ। ਅਯੂਬ ਦੇ ਵਿਸ਼ਵਾਸ ਨੂੰ ਵੇਖੀਏ, ਫਿਰ ਤੋਂ ਪੁੱਤਰ ਧੀਆਂ ਹੋਏ। ਸਾਨੂੰ ਹਰ ਪਲ ਵਿੱਚ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ, ਹਰ ਹਾਲਤ ਵਿੱਚ ਪ੍ਰਭੂ ਦਾ ਧੰਨਵਾਦ ਕਰੀਏ। ਮਸੀਹ ਜ਼ਿੰਦਗੀ ਆਨੰਦ ਦੀ ਜ਼ਿੰਦਗੀ ਹੈ। ਹਰ ਪਲ ਵਿੱਚ ਪ੍ਰਭੂ ਵਿੱਚ ਬਣੇ ਰਹੀਏ। ਕਈ ਵਾਰ ਪਰਮੇਸ਼ਰ ਤੰਗੀ ਲੈ ਕੇ ਸਾਡੇ ਜੀਵਨ ਵਿੱਚ ਆਉਂਦਾ ਹੈ ਤਾਂ ਕਿ ਸਾਨੂੰ ਸਿੱਧ ਕਰੇ, ਸਾਡੇ ਅੰਦਰ ਧੀਰਜ ਆਵੇ, ਧੀਰਜ ਦਾ ਫਲ ਸਾਡੀ ਜ਼ਿੰਦਗੀ ਵਿੱਚ ਦੇਵੇ। ਅਯੂਬ ਨੇ ਪਾਪ ਨਹੀਂ ਕੀਤਾ, ਤੁਸੀਂ ਵੀ ਨਾ ਪਾਪ ਕਰੋ। ਅਸੀਂ ਪ੍ਰਭੂ ਨੂੰ ਇਹ ਨਾ ਆਖੀਏ, ਪ੍ਰਭੂ ਤੈਨੂੰ ਦਿਖਦਾ ਨਹੀਂ ਅਸੀਂ ਕਿੰਨੇ ਤੰਗੀ ਵਿੱਚ ਹਾਂ। ਸ਼ੈਤਾਨ ਸਾਡੇ ਦਿਮਾਗ ਵਿੱਚ ਇਹ ਗੱਲਾਂ ਪਾਉਂਦਾ ਹੈ। ਅਸੀਂ ਆਪਣੇ ਪਰਮੇਸ਼ਰ ਨੂੰ ਕਦੇ ਵੀ ਮਾੜਾ ਨਹੀਂ ਆਖਣਾ। ਉਹ ਸਾਡਾ ਹੈ, ਪਰਮੇਸ਼ਰ ਸਾਡਾ ਹੈ, ਅਸੀਂ ਉਸਦੇ ਹਾਂ। ਵਿਸ਼ਵਾਸ ਵਿੱਚ ਬਣੇ ਰਹਿਣਾ ਹੈ। ਇਬਰਾਹਿਮ ਨੇ ਵਿਸ਼ਵਾਸ ਕੀਤਾ, ਬਲੀ ਲਈ ਆਪਣਾ ਪੁੱਤਰ ਲੈ ਕੇ ਤੁਰ ਪਿਆ। ਸਾਡਾ ਵਿਸ਼ਵਾਸ ਕੀ ਹੈ? ਅਸੀਂ ਪ੍ਰਭੂ ਨੂੰ ਕੀ ਦੇਣਾ ਹੈ? ਧੰਨਵਾਦ ਦਾ ਬਲੀਦਾਨ ਦੇਣਾ ਹੈ ਔਰ ਉਹਦੀ ਸੰਗਤੀ ਵਿੱਚ ਸਦਾ ਬਣੇ ਰਹਿਣਾ ਹੈ। ਆਮੀਨ।